ਸਰ, ਕੱਲ 9 ਵਜੇ ਦੀ ਘਟਨਾ ਹੋਈ ਸਰ।
24 ਘੰਟੇ ਤੋਂ ਵੱਧ ਹੋ ਗਿਆ ਟਾਈਮ।
ਹਾਂਜੀ।
ਤੇ ਤੁਹਾਨੂੰ ਬਿਲਕੁਲ ਨਹੀਂ ਦੱਸਣ ਦੇ ਕਿ ਮੁੰਡਾ ਹੈ ਕਿੱਥੇ, ਕੀ?
ਸਰ, ਸਾਨੂੰ ਦੱਸਣ ਨਹੀਂ ਡੇ ਸਰ, ਅਸੀਂ ਪੁੱਛਣ ਡੇ, ਸਾਨੂੰ ਦੱਸਣ ਨਹੀਂ ਡੇ, ਪੁਲਿਸ ਵਾਲੇ ਵੀ ਨਹੀਂ ਦੱਸਣ ਡੇ, ਕਾਲਜ ਵਾਲੇ ਵੀ ਨਹੀਂ ਦੱਸਣ ਡੇ।
ਤੁਹਾਨੂੰ ਕੀ ਕਹਿੰਦੇ, ਮਰ ਗਿਆ ਕਿ ਜਿੰਦਾ?
ਕਈ ਆਂਦੇ ਮਰ ਗਿਆ ਵਾ।
ਅੱਛਾ।
ਨਹੀਂ, ਰਾਜੀਨਾਮੇ ਵਾਸਤੇ ਦਬਾਅ ਬਣਾ।
ਕੋਈ ਰਾਜੀਨਾਮੇ ਲਈ ਆਇਆ ਤੁਹਾਡੇ ਕੋਲ?
ਸਰ, ਰਾਜੀਨਾਮੇ ਲਈ ਨਹੀਂ ਕੋਈ ਵੀ ਆਇਆ। ਸਾਨੂੰ ਕਹਿੰਦੇ ਵੀ ਤੁਸੀਂ ਦੱਸੋ ਕੀ ਇਨਸਾਫ ਚਾਹੀਦਾ ਤੁਹਾਨੂੰ।
ਕੌਣ ਕਹਿੰਦਾ ਹੈ?
ਤੁਸੀਂ ਦੱਸੋ, ਪ੍ਰਿੰਸੀਪਲ ਆਏ ਸੀ, ਸਕੂਲ ਵਾਲੇ ਆਏ ਆ।
ਤੁਹਾਡਾ ਕੀ ਫੈਸਲਾ ਹੁਣ?
ਸਾਡਾ ਫੈਸਲਾ ਇਹ ਹੈ ਵੀ ਸਾਨੂੰ ਮੁੰਡਿਆਂ ਦੀ ਲਾਸ਼ ਵਿਖਾ ਦੇਣ ਵੀ ਮੁੰਡਾ ਮਰ ਗਿਆ, ਫਿਰ ਕਰ ਦਾਂਗੇ ਸੰਸਕਾਰ, ਤੇ ਸਾਨੂੰ ਇਨਸਾਫ ਚਾਹੀਦਾ।
ਠੀਕ।
ਬੇਟਾ, ਤੂੰ ਵੀ ਬੋਲਦੇ, ਤੂੰ ਬੇਟਾ ਅੱਗੇ ਆ ਕੇ ਬੋਲੀ ਨਾਲ ਬਾਅਦ ਚ। ਆਜੋ ਜੀ। ਹਾਂਜੀ।
ਹਾਂਜੀ ਸਰ।
ਇਹ ਭੈਣ ਜੀ, ਕੀ ਨਾਂ ਤੁਹਾਡਾ ਤੇ ਕੀ ਕੀ ਗੱਲਬਾਤ ਹੋਈ ਹੈ ਤੇ ਕੀ?
ਸਰ, ਮੇਰਾ ਨਾਮ ਪਵਨਦੀਪ ਹੈ। ਸਰ, ਗੱਲ ਇਦਾਂ ਹੀ, ਕਾਲਜ ਦੇ ਵਿੱਚ ਗੋਲੀ ਚਲਾਈ ਮੁੰਡੇ ਨੇ, ਤੇ ਕੁੜੀ ਦਾ ਅਸੀਂ ਸੰਸਕਾਰ ਉਹਨਾਂ ਚਿਰ ਨਹੀਂ ਕਰ ਸਕਦੇ ਜਿੰਨਾ ਚਿਰ ਸਾਨੂੰ ਮੁੰਡੇ ਦੀ ਲਾਸ਼ ਨਹੀਂ ਵਿਖਾਈ ਜਾਂਦੀ। ਅਸੀਂ ਉਹਨਾਂ ਚਿਰ ਕੁੜੀ ਦਾ ਸੰਸਕਾਰ ਨਹੀਂ ਕਰਨਾ। ਸਾਨੂੰ ਇਨਸਾਫ ਚਾਹੀਦਾ ਵਾ।
ਤੁਹਾਨੂੰ ਕੀ ਕਿਹਾ ਪੁਲਿਸ ਨੇ ਕਿ ਮੁੰਡਾ ਮਰ ਗਿਆ ਜਾਂ ਕਿਸ ਤਰੀਕੇ ਨਾਲ?
ਸਰ, ਸਾਨੂੰ ਕਹਿੰਦੇ ਮੁੰਡਾ ਵੀ ਸਾਨੂੰ ਪਤਾ ਹੀ ਨਹੀਂ ਵੀ ਕਿੱਥੇ ਆ ਮੁੰਡਾ, ਵੀ ਕਿਹੜੇ ਹਸਪੀਟਲ ਖੜਿਆ। ਪਰ ਸਰ, ਸਾਨੂੰ ਮੁੰਡੇ ਦੀ ਲਾਸ਼ ਚਾਹੀਦੀ ਹੈ। ਅਸੀਂ ਲਾਸ਼ ਵੇਖ ਕੇ ਫੇਰ ਮੁੰਡੇ ਨੂੰ, ਨਹੀਂ ਤੇ ਜਿਸ ਤਰ੍ਹਾਂ ਸਾਡੀ ਕੁੜੀ ਦੇ ਗੋਲੀ ਮਾਰੀ ਉਹਨੇ, ਅਸੀਂ ਉਸ ਤਰ੍ਹਾਂ ਹੀ ਮੁੰਡੇ ਦੇ ਗੋਲੀ ਮਾਰ ਕੇ ਫੇਰ ਅਸੀਂ ਆਪਣੀ ਕੁੜੀ ਦਾ ਸੰਸਕਾਰ ਕਰਨਾ।
ਲੱਗਦਾ ਨਹੀਂ ਕਿ ਸਿਕਿਉਰਿਟੀ ਲੈਬਸ ਨੇ ਕਿ ਪਿਸਤੌਲ ਕਾਲਜ ਦੇ ਵਿੱਚ ਚੱਲ ਜਾਣਾ ਕਿਤੇ ਵੱਡੀ ਗੱਲ ਆ?
ਹਾਂਜੀ ਸਰ, ਬਹੁਤ ਵੱਡੀ ਸਰ ਗੱਲ ਹੈ, ਬਹੁਤ ਵੱਡੀ ਗੱਲ ਹੈ ਇਹ।
ਤੇ ਮੁੰਡਾ ਤੰਗ ਕਰਦਾ ਸੀ ਕੁੜੀ ਨੂੰ?
ਹਾਂਜੀ, ਬਹੁਤ ਤੰਗ ਕਰਦਾ ਇਹ ਕੁੜੀ ਨੂੰ। ਸਵੇਰ ਜਦੋਂ ਜਾਂਦੀ ਸੀ ਉਦੋਂ ਤੰਗ ਬਹੁਤ ਕਰਦਾ ਸੀ, ਬਹੁਤ ਪਰੇਸ਼ਾਨ
ਵਾਲੇ ਕਾਲਜ ਵਿੱਚ ਬੜੀ ਸਖਤਾਈ, ਉੱਥੇ ਜਦੋਂ ਪ੍ਰਿੰਸੀਪਲ ਨਹੀਂ ਹੈਗਾ ਸੀਗਾ।